ਕਿਉਂ ਖੱਜਲ ਕਰੀ ਜਾਂਦੇ ਬਾਈ ਅਣ ਕੇ ਯਾਰ? ਹੱਥ ਬੰਨ੍ਹ ਕੇ ਬੇਨਤੀ ਹੈ ਬਾਈ ਅਣ ਕੇ।
ਬਿਲਕੁਲ, ਸਾਰੇ ਵੀਰਾਂ ਨੇ ਪਿਆਰ ਤੇ ਸਤਿਕਾਰ ਦੇ ਨਾਲ। ਲਓ ਕਹਿੰਦੇ ਮੈਚ ਦੀ ਸ਼ੁਰੂਆਤ ਹੋ ਗਈ ਹੈ। ਦੋਦੇ ਵਾਲਾ ਰੁਪਿੰਦਰ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੈ। ਇੱਕ ਪਾਸੇ ਰਵੀ ਸਾਹੋ ਦਾ ਔਰ ਰਵੀ ਵੀ ਸੱਚ ਬੋਲਿਆ, ਇਹ ਸੱਚ ਬੋਲਣਾ ਚਾਹੀਦਾ ਪੂਰਾ ਤੋਲਣਾ, ਹੀਰਾ ਘੱਟੇ 'ਚ ਨਹੀਂ ਚਾਹੀਦਾ ਮਧੋਲਣਾ, ਸਾਥ ਛੱਡ ਜਾਣਾ ਤੇਰੀਆਂ ਵਿਚੋਲਣਾ, ਮਾੜੇ ਮਨ ਦੀ ਬਹਾਰ ਨੇ ਕੀ ਵੱਲ ਮੋੜ ਦੇ, ਗੱਲ ਯਾਦ ਰਹਿ ਜੂ ਸੱਜਣਾ ਗਮਾਨ ਛੋੜ ਦੇ, ਗੱਲ ਯਾਦ ਰਹਿ ਜੂ ਸੱਜਣਾ ਗਮਾਨ ਛੋੜ ਦੇ। ਆਹ ਨੌਜਵਾਨ ਪ੍ਰਸਿੱਧ ਗੀਤਕਾਰ ਗੁਰਨਾਮ ਗਾਮੇ ਦਾ ਸੁਪੁੱਤਰ ਬਾਲਮ ਧੂੜ ਕੋਟੀਆ, ਉਹ
ਬਾਲਮ ਧੂੜ ਕੋਟੀਆ ਕਬੱਡੀ ਪਾ ਰਿਹਾ ਹੈ। ਯਾਦ ਕਰੀਏ ਗਗਨ ਜਲਾਲ ਨੂੰ ਮੇਰੇ ਮਿੱਤਰੋ, ਪਾਣੇ ਵਾਪਰ ਜਾਂਦੇ ਐ। ਆਹ ਦੁਨੀਆ ਦੇ ਵਿੱਚ ਇੱਕ ਵੱਖਰੀ ਛਾਪ ਛੱਡੀ ਸਾਡੇ ਭਰਾ ਨੇ ਤੇ ਗੁਰਮਨ ਜਲਾਲ ਵੀ ਲਾਈਵ ਆਨੰਦ ਮਾਣਦਾ। ਵੱਡੇ ਪੱਧਰ ਤੇ ਵੀਰ ਦਾ ਧੰਨਵਾਦ। ਇੱਕ ਪਾਸੇ ਨੌਜਵਾਨ ਕਹਿੰਦੇ ਕਾਲਾ ਦੋਦੇ ਵਾਲਾ ਆਹ ਡੇਰਾ ਬਾਬਾ ਨਾਨਕ ਦੀ ਧਰਤੀ ਤੋਂ ਆਇਆ, ਇਹ ਗੱਜਣ ਹੈ। ਉਧਰ ਸਾਹੋ ਵਾਲਾ ਤਾਰ ਤਿਆਰ ਹੈ, ਉਧਰ ਧੂੜ ਕੋਟੀਆ ਕਹਿੰਦੇ ਨੌਜਵਾਨ ਖੇਡ ਮੈਦਾਨ ਵਿੱਚ ਗੱਲ ਗੋਪੀ ਰਾਜੇ ਦੀ ਚੱਲਦੀ ਹੈ। ਐਨ ਸਿਰੇ ਦਾ ਮੈਚ, ਉਰਲੀ ਗਲੀ ਦੇ ਸ਼ੀਰਾ ਤਿਆਰ ਹੈ। ਆਓ ਸਾਹਮਣੇ ਕਹਿੰਦੇ ਧੂੜ ਕੋਟੀਆ, ਇੱਕ ਪਾਸੇ ਡੇਰਾ ਬਾਬਾ ਨਾਨਕ ਦੀ ਧਰਤੀ ਦਾ ਗੱਜਣ, ਆ ਵੀ ਜੱਫਾ ਕਹਿੰਦੇ ਤਾੜੀਆਂ ਵਾਲਾ ਹੋਊਗਾ, ਪਰ ਗੱਜਣ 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 ਆ ਗੱਜਣ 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 ਗੱਜਣੋ।
ਉਹ ਕਹਿੰਦੇ ਖੀਰਾਂ ਵਾਲੀ ਹਰਮਨ ਬੁਲਟ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਹਰਮਨ ਬੁਲਟ ਦੀ ਕਬੱਡੀ ਤੇ ਹੁਣ ਦੇਖਦਾ ਵੀ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ ਕਿ ਪੀਲੇ ਪੈਕਟ ਦੁੱਧ ਦੇ ਪੀ ਕੇ ਕੌਡੀ ਨਹੀਂ ਉਹ ਖੇਡ ਹੁੰਦੀ, ਪੈਰ ਲਾਈਨ ਤੇ ਆ ਜਾਂਦਾ ਜਦ ਗੱਭਰੂ ਦੀ ਰੇਡ ਹੁੰਦੀ, ਵਿੱਚ ਪਿੜਾਂ ਦੇ ਪੈਣ ਪੜਾਕੇ, ਕੰਨ ਗੂੰਜਦੇ ਥੱਪੜਿਆਂ ਨਾਲ, ਕੈਰਮ ਬੋਰਡ ਖੇਡਦੇ ਯੇਕੇ ਤੇ ਮਰਦ ਖੇਡਦੇ ਖਤਰਿਆਂ ਨਾਲ। ਮਰਦਾਂ ਦੀ ਖੇਡ ਖੇਡੀ ਜਾ ਰਹੀ ਹੈ। ਜਲਾਲ ਪਿੰਡ ਦਾ ਖੇਡ ਮੈਦਾਨ, ਅੱਜ ਅਜਮੇਰ ਜਲਾਲ ਦਾ ਵੱਡਾ ਸਨਮਾਨ ਹੋਣਾ ਹੈ, ਮਾਨੂਕੇ ਗਿੱਲਾਂ ਦੇ ਜੀਵਨ ਦਾ ਵੱਡਾ ਸਨਮਾਨ ਹੋਣਾ ਹੈ ਤੇ ਗੁਲਜ਼ਾਰੀ ਮੂਲਕ ਸਾਡਾ ਵੀਰ ਆਇਆ ਹੋਇਆ, ਉਹਦਾ ਵੀ ਵੱਡਾ ਮਾਨ ਸਨਮਾਨ ਹੋਵੇਗਾ। ਆ ਪੈਂਦੀ ਹੋਈ ਰੇਡ, ਰੁਪਿੰਦਰ ਕਹਿੰਦੇ ਬਾਟਾਂ ਵੜਦਾ ਤੁਰਿਆ ਆਉਂਦਾ।
ਅਗਲੀ ਰੇਡ ਬਾਟਾਂ ਵੜਦਾ ਤੁਰਿਆ ਜਾਂਦਾ। ਪਿਆਰਾ ਜੀ ਥੋੜਾ ਕੁ ਖੋਲ ਦੇ ਪਾਸੇ ਨੂੰ, ਆਹ ਮੈਚ ਸਾਰੇ ਚੋਟੀ ਦੇ ਖੇਡੇ ਜਾਣੇ ਆ। ਹਰੀਕੇ ਕਲਾਂ ਤੇ ਕਾਲੋਂ ਕੇ ਇਹ ਟੀਮਾਂ ਅਗਲੇ ਮੈਚ ਲਈ ਆ ਜਾਣ ਸ਼ੱਕਰਪੁਰ ਤੇ ਧਨੌਰੀ।
ਇਧਰ ਜਿੱਧਰ ਗੁਲਾਬ ਤੇ ਹਰਫ ਆ, ਜਾਂ ਤਾਂ ਇਹਨਾਂ ਨੂੰ ਕਹਿ ਦਿੰਦੇ ਆ ਵੀ ਭਾਈ ਤੁਸੀਂ ਘਰੇ ਜਾ ਕੇ ਲਾਈਵ ਦੇਖ ਲਓ, ਤੇ ਜਾਂ ਇਹਨਾਂ ਨਾਲ ਫੁੱਟਮਾ ਯਾਰ ਕਰਾਉਣ ਵਾਲੇ ਕਾਹਨੂੰ ਤੰਗ ਕਰੀ ਜਾਂਦੇ ਯਾਰ ਬਾਈ ਅਣ ਕੇ ਯਾਰ। ਇਹਨਾਂ ਨੂੰ ਕੌਡੀ ਵੇਖ ਲੈਣ ਦੋ ਯਾਰ, ਟਾਈਮ ਕੱਢ ਕੇ ਆਏ ਆ ਯਾਰ, ਪਲੀਜ਼ ਯਾਰ ਇਦਾਂ ਕਦੋਂ ਕਰੀ ਜਾਂਦੇ ਯਾਰ ਤੁਸੀਂ ਯਾਰ। ਗੁਲਜ਼ਾਰੀ ਬਾਈ ਪਲੀਜ਼ ਯਾਰ ਇਹਨਾਂ ਨੂੰ ਥੋੜਾ ਜਿਹਾ ਕੰਟਰੋਲ ਕਰੋ ਯਾਰ, ਇਦਾਂ ਬਾਉਂਸਰਾਂ ਨੂੰ ਬੇਨਤੀ ਆ। ਇੱਕ ਯਾਰ ਬਾਈ ਮੈਂ ਸੌਰੀ ਆ, ਹਰ ਇੱਕ ਮੈਨੂੰ ਕਹਿੰਦਾ ਤੂੰ ਕੂਲ ਰਹਿ, ਮੇਰੇ ਬਈ ਆਪਣੀ ਇਦਾਂ ਦੀ ਬਿਰਤੀ ਨਹੀਂ, ਪਰ ਆਪਾਂ ਇਹ ਇਹ ਚਾਹੁੰਦੇ ਆ ਵੀ ਜਿਹੜਾ ਵੀ ਬੰਦਾ ਆਇਆ ਉਹ ਵਧੀਆ ਕਬੱਡੀ ਵੇਖ ਕੇ ਜਾਵੇ, ਕੋਈ ਡਿਸਟਰਬ ਨਾ ਹੋਵੇ। ਮੈਂ ਮਾਫੀ ਚਾਹੁੰਦਾ ਜੇ ਮੈਥੋਂ ਕਿਸੇ ਤੋਂ ਉੱਚਾ ਉੱਚਾ ਬੋਲਿਆ ਜਾਵੇ ਤਾਂ।
ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਕਹਿੰਦੇ ਕੱਪ ਹੀ ਬਹੁਤ ਵੱਡਾ ਹੈ, ਕਾਰਜ ਹੀ ਬੜਾ ਵੱਡਾ ਹੈ, ਉਹਨੇ ਆਪੇ ਕਰਾ ਲੈਣਾ ਮਾਲਕ ਨੇ। ਉਧਰ ਬਲਜਿੰਦਰਾ ਭਿੰਡਰ ਕਹਿੰਦਾ ਰੁਪਿੰਦਰ ਦੀਆਂ ਤਿੰਨ ਰੇਡਾਂ ਦੋ ਹਜ਼ਾਰ ਦੀਆਂ, ਤੇ ਕਹਿੰਦੇ ਖੀਰਾਂ ਵਾਲੀਏ ਬੁਲਟ ਦੀਆਂ ਤਿੰਨ ਰੇਡਾਂ ਦੋ ਹਜ਼ਾਰ ਦੀਆਂ। ਬਲਜਿੰਦਰਾ ਭਿੰਡਰ ਖੇਡ ਕਬੱਡੀ ਦਾ ਵੱਡਾ ਪ੍ਰਮੋਟਰ ਇੰਗਲੈਂਡ ਤੋਂ। ਆ ਚੋਬਰ ਦੀਆਂ ਕਹਿੰਦੇ ਤਿੰਨ ਰੇਡਾਂ ਦੋ ਹਜ਼ਾਰ ਦੀਆਂ, ਖੀਰਾਂ ਵਾਲੀਆ ਬੁਲਟ ਕਬੱਡੀ ਪਾ ਰਿਹਾ। ਦੋਦੇ ਦੀ ਕਹਿੰਦੇ ਚੋਟੀ ਦੀ ਟੀਮ ਬਣੀ ਹੋਈ ਹੈ, ਪਹਿਲੀਆਂ ਤੋਂ ਸਪੋਰਟ ਕੀਤੀ ਹੈ ਸੁੱਖ ਧਾਲੀਵਾਲ ਜੀ ਤਖਤੂਪੁਰਾ ਸਾਹਿਬ ਨੇ, ਵੱਡਾ ਧੰਨਵਾਦ ਹੈ। ਆ ਕਹਿੰਦੇ ਬਾਂਦਰ ਡੋੜ, ਬਾਂਦਰ ਡੋੜ, ਬਾਂਦਰ ਡੋੜ, ਉਹ ਤਾੜੀਆਂ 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 ਤਾੜੀਆਂ। ਆ ਮੇਰੇ ਮਿੱਤਰੋ ਸੋਨਾ, ਓਏ ਜੱਫਾ, ਓਏ ਜੱਫਾ, ਦੋ ਹਜ਼ਾਰ ਬਲਜਿੰਦਰੇ ਭਿੰਡਰ ਵੱਲੋਂ। ਬੁਲਟ ਮਾਰ ਹੁਜਕਾ, ਮਾਰ ਹੁਜਕਾ, ਧਰਤੀ ਜਲਾਲ ਦੀ, ਧਰਤੀ ਜਲਾਲ ਦੀ।
ਸਿਰਾ ਹੋਈ ਗੱਭਰੂ ਹੈ, ਸਿਰਾ ਹੋਈ ਗੱਭਰੂ ਹੈ, ਸਿਰਾ ਹੋਈ ਗੱਭਰੂ ਹੈ। ਉਹ ਜਲਾਲ ਵਾਲਿਓ, ਜੱਫਾ ਕਿਵੇਂ ਲੱਗਿਆ ਦੱਸਿਓ ਮਾੜਾ ਜਿਹਾ।
ਨਜ਼ਾਰਾ
ਜਲਾਲ ਚ ਕਹਿੰਦੇ ਸਿਰਾ ਹੋਈ ਜਾਂਦਾ ਹੈ।
ਇੱਕ ਹਜ਼ਾਰ ਅਜਮੇਰ ਬਾਈ ਕਹਿੰਦਾ ਬਲਜਿੰਦਰੇ ਭਿੰਡਰ ਵੱਲੋਂ ਸੋਨੇ ਲਈ ਹੈ, ਵੱਡਾ ਮਾਣ ਹੈ।
ਅਗਲੀ ਰੇਡ
ਅਗਲੇ ਮੈਚ ਦੀਆਂ ਟੀਮਾਂ ਵੀ ਗਰਾਊਂਡ ਦੇ ਵਿੱਚ ਆ ਜਾਣ।
ਸਾਹੋ ਵਾਲਾ, ਸਾਹੋ ਹੈ, ਰਵੀ ਸਾਹੋ ਕੇ ਵੀ ਸਿਰਾ ਲਾ ਗਿਆ, ਰਵੀ ਵੀ ਬੱਲੇ ਬੱਲੇ ਕਰਾ ਗਿਆ। ਗੱਜਣ ਤੇ ਰਵੀ, ਗੱਜਣ ਤੇ ਰਵੀ, ਗੱਜਣ ਤੇ ਰਵੀ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਆਓ ਸਾਹੋ ਕੇ ਦੇ ਮੁੰਡਿਆਂ ਦਾ ਢੋਲ ਗਦਾਰੇ ਖੜ ਕੇ ਨੰਬਰ ਨਹੀਂ ਦੇਣਾ, ਲੈਣਾ ਲੈ ਜਾਣ ਕੇ
ਅੜਕੇ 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 ਜਲਾਲ ਵਿੱਚ ਮੈਚ ਵੀ ਮੇਰੇ ਖੜਕੇ ਖੜਕੇ ਦੜਕੇ ਵਾਲੇ ਐ, ਐਨ ਚੋਟੀ ਦਾ ਮੈਚ ਚੱਲਦਾ। ਇੱਕ ਧੂੜਕੋਟ ਰਣਸੀਂਹ ਦੀ ਟੀਮ ਦੇ ਦਰਮਿਆਨ, ਇਧਰ ਕਹਿੰਦੇ ਬਾਲਮ ਬਾਲਮ ਜਾਫੀ ਬੜੇ ਜ਼ਾਲਮ, ਖੇਡ ਕਬੱਡੀ ਵੱਡੀ ਆ, ਐਨ ਕਹਿੰਦੇ ਸਿਰਾ ਲੱਗਾ ਪਿਆ। ਅਗਲੇ ਮੈਚ ਦੀਆਂ ਟੀਮਾਂ ਹਰੀਕੇ ਕਲਾਂ ਤੇ ਕਾਲੋਂ ਕੇ ਧਨੌਰੀ।
ਲੈ ਵੀ ਬੂਟੇ ਦੋ ਹਜ਼ਾਰ ਇਧਰੋਂ ਰੁਪਿੰਦਰ ਦੀ ਰੇਡ ਦੇ ਤੇ ਜੈਕਸ ਜੈਕਸ ਪੀਜ਼ਾ ਕੈਫੇ ਵਾਲੇ ਕਹਿੰਦੇ ਵੀ ਦੋ ਹਜ਼ਾਰ ਸਾਡਾ ਪਾ ਦਿਓ, ਚਾਰ ਹਜ਼ਾਰ ਦੀ ਰੇਡ। ਉਧਰ ਰੁਪਿੰਦਰ ਕਹਿੰਦਾ ਵੀ ਪੰਜ ਹਜ਼ਾਰ ਤੋਂ ਘੱਟ ਨਹੀਂ ਬੋਲੇ ਜਾਣੇ। ਹੁਣ ਜਿਹੜੇ ਪਹਿਲਾਂ ਬੋਲੇ ਗਏ ਉਹ ਤੇ ਬੋਲੇ ਗਏ, ਪਰ ਇਸ ਤੋਂ ਬਾਅਦ ਸਾਰੇ ਵੀਰ ਧਿਆਨ ਦੇਣ। ਆ ਪੈਂਦੀ ਰੇਡ, ਇਹ ਯਾਰ ਰੁਪਿੰਦਰ ਦੋਦੇ ਵਾਲਾ ਮੁੰਡਾ ਮੁਕਤਸਰੀ ਹੈ, ਕਹਿੰਦੇ ਉੱਡ ਜੂ ਉੱਡ ਜੂ ਕਰਦਾ। ਅਗਲੀ ਰੇਡ ਬਾਲਮ ਧੂੜ ਕੋਟੀਆ ਕਿ ਚੜੀ ਜਵਾਨੀ ਤੇ ਚੰਨ ਚੜਿਆ, ਕਦੇ ਨਹੀਂ ਗੁੱਝੇ ਰਹਿੰਦੇ, ਹੁਸਨ ਹੱਟਾਂ ਤੇ ਮੁੱਲ ਨਹੀਂ ਮਿਲਦਾ। ਇਹ ਦੁਨੀਆ ਵਾਲੇ ਕਹਿੰਦੇ ਹੁਸਨ ਹੱਟਾਂ ਤੇ ਮੁੱਲ ਨਹੀਂ ਮਿਲਦਾ, ਇਹ ਦੁਨੀਆ ਵਾਲੇ ਕਹਿੰਦੇ। ਆਹ ਕਹਿੰਦੇ ਪਈ ਹੋਈ ਰੇਡ ਹੁਣ ਚਾਰਾਂ ਦੇ ਵਿੱਚੋਂ ਇਹ ਕੌਣ ਕਿੰਨੇ ਪਾਣੀ ਵਿੱਚ ਪਤਾ ਜਾਣਾ ਲੱਗ ਪਈ। ਮਾਰ ਮਾਰ ਧੌਲਾ ਭੈੜੇ ਕੱਢਣਗੇ ਅੱਗ ਬਈ। ਬਾਂਦਰ ਲੋੜ ਦਾ ਸੋਨਾ ਲੱਗਾ ਹੋਇਆ। ਆਓ ਕਾਲੇ ਵਰਗੇ ਮੁੰਡੇ ਦੋਦੇ ਦੀ ਸਟਾਪ ਲਾਈਨ ਆ ਪੈਂਦੀ ਰੇਡ, ਟੱਕਰ ਸਿਰੇ ਦੀ ਹੈ, ਇਹਨੂੰ ਬੁੱਟਰ ਆਖਦੇ ਆ। ਉਹ ਬੁੱਟਰ ਤੇ
ਬੁੱਟਰ ਬੁੱਟਰ ਤੇ ਕਹਿੰਦੇ ਬਾਲਮ, ਬੁੱਟਰ ਤੇ ਬਾਲਮ, ਸਿਰੇ ਦਾ ਮੁਕਾਬਲਾ, ਬੱਬੇ ਤੇ ਬਾਲਮ, ਬੱਬੇ ਤੇ ਬੁੱਟਰ।
ਏ
ਆ ਬਹਿ ਜਾ ਬਹਿ ਜਾ ਹੋਈ ਪਈ ਹੈ। ਰਮਨਾ ਜਲਾਲ ਕਹਿੰਦੇ ਸਾਈ ਭਰਾ ਸਾਡਾ ਭਰਾ, ਜਿਹਦੀ ਯਾਰੀ ਹੈ ਕਹਿੰਦੇ ਲਾਲੀ ਕਰਨਾਲੀਏ ਦੇ ਨਾਲ। ਮਾਝੇ ਦੀ ਧਰਤੀ ਤੋਂ ਵੱਡੇ ਪੱਧਰ ਤੇ ਵੱਡਾ ਧੰਨਵਾਦ। ਸ਼ਕਰਪੁਰ ਤੇ ਧਨੌਰੀ ਦੀ ਤੂੰ ਤੂੰ ਮੈਂ ਮੈਂ ਹੋਣੀ ਤੇ ਜਲਾਲ ਦਾ ਮੇਲਾ ਆਸ਼ਾਸ਼ ਕਰ ਉੱਠਣਾ। ਉਹ ਵੀ ਟੀਮਾਂ ਚੋਟੀ ਦੀਆਂ ਬਣੀਆਂ, ਅੱਜ ਸਾਰੇ ਚੋਟੀ ਦੇ ਆਏ ਆ। ਇਹਦੀ ਖੇਡ ਕਰਕੇ, ਇਹਦੀ ਮਿਹਨਤ ਕਰਕੇ ਆਹ ਮੁੰਡੇ ਦੀਆਂ ਦੁਨੀਆ ਵਿੱਚ ਸਿਫਤਾਂ ਹੁੰਦੀਆਂ। ਰਾਜਾ ਧੂੜਕੋਟੀਆ ਤਿਆਰ ਹੈ, ਸ਼ੀਰਾ ਧੂੜਕੋਟੀਆ ਨਾਲ ਸਾਹੋ ਕੇ ਪਿੰਡ ਵਾਲਾ, ਚਾਰ ਮੱਲ ਚੋਟੀ ਦੇ ਮੇਰੇ ਮਿੱਤਰੋ, ਚੋਟੀ ਦਾ ਕੱਪ, ਚੋਟੀ ਦੇ ਪ੍ਰਬੰਧ। ਆ ਹੋ ਗਿਆ ਸਾਹੋ ਕਲਾ ਮੂਰੇ, ਕਰਾ ਦੂ ਧੰਨ ਧੰਨ। ਰੁਪਿੰਦਰਾ ਭੱਜ ਲੈ, ਭੱਜ ਲੈ, ਭੱਜ ਲੈ।
ਏ ਕੀ ਬਾਤ ਹੈ! ਉਹ ਜਲਾਲ ਵਾਲਿਓ, ਮੈਚ ਕਿਵੇਂ ਲੱਗਦਾ ਦੱਸਿਓ ਮਹਾਰਾਜ। ਆ ਮਿੱਤਰਾਂ ਦੇ ਕੱਪ ਦੇ ਨਜ਼ਾਰਾ ਆਈ ਜਾਂਦਾ, ਨਜ਼ਾਰੇ ਆਈ ਜਾਂਦੇ ਆ। ਤੇ ਲਾਈਵ ਤੇ ਵੀ ਮੈਨੂੰ ਲੱਗਦਾ ਵੀ ਬਿਆਲੀ ਹਜ਼ਾਰ ਦਰਸ਼ਕ ਹੋ ਗਿਆ। ਇੱਥੇ ਵੀ ਕਿੱਡਾ ਵੱਡਾ ਇਕੱਠ ਹੈ, ਬਿਆਲੀ ਹਜ਼ਾਰ ਛੱਤੀ ਦਰਸ਼ਕ ਤੱਕ ਰਹੇ ਆ। ਆ ਪੈਂਦੀ ਰੇਡ, ਕਬੱਡੀ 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 ਕਬੱਡੀ। ਮੁੰਡਾ ਦੋਦੇ ਵਾਲਾ ਸਿਰਾ ਲਾ ਗਿਆ।
ਆਓ ਮੁੰਡਾ ਦੋਦੇ ਵਾਲਾ, ਦੋਦੇ ਵਾਲਾ ਸਿਰਾ ਲਾ ਗਿਆ। ਬੁਲਟ ਨੂੰ ਜੱਫਾ ਲੱਗ ਰਿਹਾ। ਓ ਤਾੜੀਆਂ, ਓ ਤਾੜੀਆਂ।
ਸਿਰਾ ਇਹ ਆ ਕਹਿੰਦੇ ਲਵੀ ਦੋਦੇ ਵਾਲਾ, ਲਵੀ ਦੋਦੇ ਵਾਲਾ, ਜੱਫੇ ਤੇ ਜੱਫਾ, ਠਾ ਜੱਫਾ।
ਓਏ ਜੱਫੇ ਤੇ ਜੱਫਾ, ਠਾ ਜੱਫਾ। ਸਾਹਿਬ ਕਰਾ ਲੱਗ ਇੱਕ ਵਾਰੀ ਗੱਜਣ ਨੂੰ, ਥੋੜਾ ਮਾਹੌਲ ਗਰਮ ਕਰੀਏ, ਪਤਾ ਲੱਗੇ ਮੇਲਾ ਜਲਾਲ ਚੱਲਦਾ। ਆਓ ਸਾਹਮਣੇ ਸਾਹਮਣੇ ਨਜ਼ਾਰਾ ਵੱਖਰਾ। ਆ ਕੀ ਬਣ ਗਿਆ? ਉਹ ਕਿੱਥੋਂ ਆ ਗਿਆ? ਉਹ ਕਿੱਥੋਂ ਆ ਗਿਆ? ਕਿੱਥੋਂ ਆ ਗਿਆ ਦੋਡਣਾ ਭਰਿੰਡ ਵੇ? ਜਾਈ ਦੱਸ ਕੇ ਸ਼ਕੀਨਾ ਆਪਣਾ ਪਿੰਡ ਵੇ। ਆਹ ਧੂੜ ਕੋਟੀਆ ਗੱਜਣ, ਗੱਜਣ
ਗੱਜਣ ਭੱਜ ਗਿਆ। ਲੈ ਵੀ ਜਲਾਲ ਵਾਲਿਓ, ਸੱਚੇ ਦਿਲੋਂ ਦੱਸਿਓ ਵੀ ਜੇ ਆਇਆ ਦਾ ਮੁੱਲ ਮੁੜਿਆ, ਮਨ ਖੁਸ਼ ਹੈ, ਇੱਕ ਵਾਰੀ ਬਾਹਾਂ ਉੱਪਰ ਕਰਕੇ ਦੱਸਿਓ।
ਓਏ ਹੁੱਲੇ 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 ਹਲਾਰੇ, ਰਮਾਲ ਲੋਈਆਂ ਘੁੰਮਦੀਆਂ। ਧੂੜ ਕੋਟੀਆ ਕਹਿੰਦੇ ਜੱਫਾ ਲਾਊ ਤੇ ਜੋਧਾ ਸਾਡਾ ਭਰਾ ਕਹਿੰਦੇ ਇੱਕੀ ਸੌ ਦੇ ਮਾਨ ਸਨਮਾਨ, ਬਹੁਤ ਬਹੁਤ ਧੰਨਵਾਦ ਹੈ। ਐਨ ਚੋਟੀ ਦਾ ਮੈਚ ਕਾਲਾ ਦੋਦੇ ਵਾਲਾ ਕਰਾਉਂਦਾ। ਬਹਿ ਜਾ ਬਹਿ ਜਾ। ਉਧਰ ਬਾਲਮ ਹੈ, ਚੜ੍ਹਦੀ ਜਵਾਨੀ ਹੈ, ਮੁਸ਼ਫਟ ਗੱਭਰੂ ਹੈ। ਉਧਰ ਸਾਡੇ ਵੱਡੇ ਭਾਈ ਬੂਟਾ ਸਿੰਘ ਜੀ ਆੜਤੀਆ ਸਾਹਿਬ ਕਹਿੰਦੇ ਐ ਸਾਲ ਕਾਢ, ਆਉਂਦੇ ਸਾਲ ਇੱਕ ਲੱਖ ਵੱਡਾ ਸਹਿਯੋਗ,
ਵੱਡੇ ਸਹਿਯੋਗ ਹੋਣਗੇ। ਬੂਟਾ ਸਿੰਘ ਜੀ ਆੜਤੀਆਂ ਦਾ ਧੰਨਵਾਦ। ਔਰ ਰੁਪਿੰਦਰ ਨੇ ਕਬੱਡੀ ਪਾਤੀ ਹੈ।
ਉਧਰ ਸਾਡਾ ਵੀਰ ਦਵਿੰਦਰ ਪੰਨੂ, ਜੈ ਜੀ ਲਾਂਡਰਾ ਸਾਹਿਬ, ਰਾਜੂ ਸ਼ਾਹ, ਰਮਨ ਜਲਾਲ ਕਹਿੰਦੇ ਆ ਰੁਪਿੰਦਰ ਦੀਆਂ ਤਿੰਨ ਰੇਡਾਂ ਪੰਜ ਹਜ਼ਾਰ ਦੀਆਂ। ਇਹ ਪੈਸੇ ਵੀਰ ਜੀ ਆਪਣੇ ਕੋਲ ਰੱਖ ਲਓ, ਜਾਂ ਕੋਚਾਂ ਨੂੰ ਜਾਂ ਸਿੱਧੇ ਪਲੇਅਰਾਂ ਨੂੰ। ਰੇਡ ਪੈ ਗਈ ਸਗਰਾਜ, ਕਰੀਏ ਗੱਲ।
ਲਓ ਕਹਿੰਦੇ ਖੀਰਾਂ ਵਾਲੀ ਬੁਲਟ ਕਬੱਡੀ ਪਾਉਣ ਦੇ ਲਈ ਤਿਆਰ। ਚਾਰ ਜਾਫੀ ਮਾਰਦੇ ਪੱਟਾਂ ਤੇ ਥਾਪੀਆਂ। ਉਧਰ ਦੇਖਦੇ ਆ ਵੀ ਛੰਨਾ ਵਾਲਾ ਭੂਰੀ ਵੀ ਆ ਗਿਆ, ਹਰੀਕੇ ਦਾ ਵਿੱਕੀ ਵੀ ਆ ਗਿਆ, ਚੱਕੀ ਰਮਦਾਸ ਵੀ ਆ ਗਿਆ। ਦੁਨੀਆ ਦੇ ਟੌਪਰ ਪੁੱਜਦੇ ਜਾ ਰਹੇ ਆ। ਪਈ ਹੋਈ ਰੇਡ ਹੁਣ ਚਾਰਾਂ ਦੇ ਵਿੱਚੋਂ ਬਾਂਦਰ ਡੋੜ ਵਾਲਾ ਵੀ ਮੰਨਿਆ ਪਰਮੰਨਿਆ ਜਾਫੀ ਹੈ, ਆ ਤੋਤੇ ਵਾਲਿਆਂ ਦਾ ਵੀ ਨਾਂ ਚੱਲਦਾ। ਤਾਂ ਪਈ ਹੋਈ ਰੇਡ ਟੱਕਰ ਸਿਰੇ ਦੀ ਹੈ, ਸੋਨਾ ਸਿਰਾ ਲਾਈ ਆਉਂਦਾ, ਸੋਨਾ ਸਿਰਾ ਲਾਈ ਆਉਂਦਾ।
ਆਓ ਸੋਨਾ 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 ਸਿਰਾ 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 ਲੱਗ ਗਿਆ, ਸਿਰਾ ਲੱਗ ਗਿਆ, ਸਿਰਾ ਲੱਗ ਗਿਆ।
ਏ ਸਿਰਾ ਹੋ ਗਿਆ। ਕੀ ਬਾਤ ਹੈ। ਓ ਜਲਾਲ ਵਾਲਿਓ ਕੀ ਹਾਲ ਚਾਲ ਆ?
ਵਾਹ, ਕੀ ਕਰਤਾ ਕਹਿਰ ਚੋਪਰਾ ਨੇ ਜੋ ਫੌਜ ਕਿਲੇ ਨੂੰ ਢਾਉਂਦੀ,
ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ।
ਆਓ ਸਿੱਧੀ ਧੂ ਕਾਲਜੇ ਪਾਉਂਦੀ। ਆ ਦਰਸ਼ਕਾਂ ਦੇ ਵਿੱਚੋਂ ਆਵਾਜ਼ ਬਿੱਲਿਆ ਹੱਲੇ ਗੁੱਲੇ ਦੀ ਆਉਂਦੀ, ਹੱਲੇ ਗੁੱਲੇ ਦੀ ਆਉਂਦੀ। ਇਹ ਖੇਡ ਕਬੱਡੀ ਪੰਜਾਬੀਆਂ ਦੀ, ਇਹ ਸਭ ਦੇ ਦਿਲਾਂ ਨੂੰ ਭਾਉਂਦੀ। ਆ ਜਲਾਲ ਪਿੰਡ ਦੇ ਵਿੱਚੋਂ ਆਵਾਜ਼ ਹੱਲੇ ਗੁੱਲੇ ਦੀ ਆਉਂਦੀ ਹੈ। ਆਹ ਸਿਰੇ ਦਾ ਮੈਚ ਹੈ। ਇਹ ਰੁਪਿੰਦਰ ਹੈ ਦੋਦੇ ਵਾਲਾ ਜੈਜੀ ਲਾਂਡਰਾ। ਵੱਡੇ ਬਾਈ ਨੇ ਕਿਹਾ ਪੰਜ ਹਜ਼ਾਰ ਦੀਆਂ ਤਿੰਨ ਰੇਡਾਂ। ਦਵਿੰਦਰ ਪੰਨੂ ਜੀ ਸਾਡੇ ਵੀਰ ਨੇ। ਇਧਰ ਸਾਹੋ ਕਿਹੜਾ, ਸਾਹੋ ਕਿਹੜਾ, ਨੀਲੀਆਂ ਨਿੱਕਰਾਂ ਆ ਨਜ਼ਾਰਾ।
ਏ ਟੱਕਰ ਸਿਰੇ ਦੀ। ਏ ਏ ਸਾਹੋ ਗਿਆ, ਸਿਰਾ ਲਾ ਗਿਆ।
ਆ ਆ ਆ ਆ
ਸਾਹੋ ਵਾਲਾ ਸਾਹੋ ਹੈ, ਹੋਈ ਪਈ ਹੈ ਸਾਹੋ ਵਾਲਾ ਸਾਹੋ ਵਾਲਾ।
ਸਿਰਾ ਸਿਰਾ ਸਿਰਾ।
ਕੀ ਬਾਤ ਹੈ।
ਜੇ ਬਜ਼ੁਰਗ ਬੈਠੇ ਹੋ ਕਹਿੰਦੇ ਹੋਣਗੇ ਵੀ ਰੇਡਰ ਐ ਨੂੜ ਲਿਆ ਜਿਵੇਂ ਮਲੱਪਾਂ ਵਾਲਾ ਕੱਟਾ ਨੂੜੀ ਦਾ। ਸਵਾਦ ਹੀ ਵੱਖਰਾ, ਨਜ਼ਾਰਾ ਹੀ ਵੱਖਰਾ। ਅੱਜ ਦੇ ਮੈਚ ਦਾ ਲੰਗਰ ਹਾਲ ਤੋਂ ਜਿਹੜੀ ਐਲਈਡੀ ਚੱਲਦੀ ਸੀ ਉਹ ਬੰਦ ਹੋ ਗਈ ਆ, ਭਰਾ ਬਣ ਕੇ ਚਲਾ ਦਈਏ। ਆਹ ਮੈਚ ਬਹੁਤ ਸਿਰੇ ਦਾ ਮੇਰੇ ਮਿੱਤਰੋ। ਜੱਗੇ ਦਿਓਲ ਦਾ ਹਾਲੈਂਡ ਤੋਂ ਧੰਨਵਾਦ ਹੈ। ਆਓ ਸਾਹਮਣੇ ਅਮਰ ਰਹੇਜਾ ਜੀ ਦਾ ਇਧਰ ਟੱਕਰ ਟੱਕਰ ਬੁੱਟਰ
ਏ ਕਬੱਡੀ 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 ਕਬੱਡੀ। ਆਓ ਸਾਹਮਣੇ ਟੱਕਰ ਸਿਰੇ ਦੀ ਹੈ, ਲੱਗਦਾ ਹੋਇਆ ਜ਼ੋਰ। ਬੁੱਟਰ ਤੇ ਬਾਲਮ, ਬੁੱਟਰ ਤੇ ਬਾਲਮ, ਬੁੱਟਰ ਤੇ ਬਾਲਮ, ਇੱਥੇ ਰੱਖ ਏ ਏ ਏ
ਬੁੱਟਰ ਤੇ ਬਾਲਮ। ਆ ਵੇਖੋ ਵੇਖੋ, ਪਿਆਰ ਨਾਲ ਪਿਆਰ ਨਾਲ ਵੇਖੋ ਵੇਖੋ ਵੇਖੋ। ਬਾਬਾ ਮਿਹਰ ਕਰੇ, ਬਾਬਾ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ, ਬਾਬਾ ਮਿਹਰ ਕਰੇ। ਥੋੜਾ ਪਿਆਰ ਨਾਲ ਖੇਡੋ ਵੀਰ ਬਣ ਕੇ ਬੁੱਟਰ, ਪਿਆਰ ਨਾਲ। ਅਗਲਾ ਮੈਚ ਹਰੀਕੇ ਕਲਾਂ। ਬਿੱਲੇ ਵੇਖੀ ਬਾਲਮ ਠੀਕ ਹੈ। ਵਾਹਿਗੁਰੂ ਮਿਹਰ ਕਰੇ, ਕਿਸੇ ਦੇ ਸੱਟ ਪੇਟ ਨਾ ਲੱਗੇ, ਸਾਰੇ ਹੱਸਦੇ ਖੇਡਦੇ ਘਰਾਂ ਨੂੰ ਜਾਣ। ਬਹੁਤ ਵੱਡਾ ਮੈਚ ਹੈ। ਕਰਮਪਾਲ ਸਿੱਧੂ ਲੰਡੇ ਕੇ, ਮੇਜਰ ਬਰਾੜ ਜੀ ਸਾਡੇ ਸਤਿਕਾਰਯੋਗ ਨੇ। ਵੱਡੇ ਪੱਧਰ ਤੇ ਬਹੁਤ ਵੱਡਾ ਧੰਨਵਾਦ ਉਹਨਾਂ ਸਾਡੇ ਵੱਡੇ ਵੀਰਾਂ ਦਾ।
ਉਧਰ ਜੱਸੀ ਸ਼ੇਰਗਿੱਲ, ਅਮਰ ਰਖੇਜਾ ਜੀ ਦਾ ਧੰਨਵਾਦ ਹੈ। ਰਿੰਕੂ ਸਮਰਾ ਜੀ, ਬਾਜ ਬੈਲਜੀਅਮ, ਮੰਗਾ ਅਠਵਾਲ, ਸਾਡੇ ਵੱਡੇ ਨੇ ਗੋਗਾ ਦਿਓਲ ਜੀ, ਉਹਨਾਂ ਦਾ ਵੀ ਸਤਿਕਾਰ। ਸੇਵਾ ਸਿੰਘ ਜੀ ਰਾਣਾ, ਗੱਲ ਸਰਹਾਲਾ ਰਣੂਆਂ ਦੀ ਚੱਲਦੀ ਹੈ ਤੇ ਜਲਾਲਪੁਰੀਏ ਪਾਲੇ ਦਾ ਤੇ ਬੱਗੇ ਪਿੰਡ ਦੇ ਦੁੱਲੇ ਦਾ ਵੱਡੇ ਪੱਧਰ ਤੇ ਵੱਡਾ ਧੰਨਵਾਦ। ਅਗਲੇ ਮੈਚ ਦੀਆਂ ਟੀਮਾਂ ਵੀ ਤਿਆਰ ਰਹਿਣ। ਸਾਰੀ ਸੰਗਤ ਦਾ, ਸਾਰੇ ਦਰਸ਼ਕਾਂ ਦਾ, ਸਾਰੇ ਖਿਡਾਰੀ ਵੀਰਾਂ ਦਾ, ਸਾਰੇ ਉਹਨਾਂ ਸਹਿਯੋਗੀ ਵੀਰਾਂ ਦਾ ਜਿਨ੍ਹਾਂ ਦੇ ਕਰਕੇ ਅੱਜ ਦਾ ਇਹ ਵੱਡਾ ਕਬੱਡੀ ਕੱਪ ਖੇਡਿਆ ਜਾ ਰਿਹਾ ਹੈ। ਬਾਬਾ ਮਿਹਰ ਕਰੇ, ਕਿਸੇ ਦੇ ਸੱਟ ਪੇਟ ਨਾ ਲੱਗੇ। ਕਬੱਡੀ ਖੇਡਣੀ ਬਹੁਤ ਔਖੀ। ਔਰ ਅਗਲੇ ਮੈਚ ਦੀਆਂ ਟੀਮਾਂ, ਜਿਹੜਾ ਹੋਲਡ ਨੰਬਰ ਸੀਗਾ ਉਹ ਰੇਡਰ ਦਾ ਨੰਬਰ ਆ ਜੀ, ਜਿਹੜਾ ਨੰਬਰ ਹੋਲਡ ਸੀਗਾ ਉਹ ਨੰਬਰ ਰੇਡਰ ਦਾ।
ਪਰਮਾਤਮਾ ਮਿਹਰ ਕਰੇ, ਸਾਰੇ ਜਣੇ ਅਰਦਾਸ ਕਰਿਓ ਪਰਮਾਤਮਾ ਦੇ ਚਰਨਾਂ ਦੇ ਵਿੱਚ ਵੀ ਇਹ ਸੱਟ ਜ਼ਿਆਦਾ ਨਾ ਹੋਵੇ, ਕੂਹਣੀ ਥੋੜੀ ਥੱਲੇ ਲੱਗੀ ਹੈ। ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਇਹਨਾਂ ਨੌਜਵਾਨਾਂ ਦੇ ਉੱਪਰ, ਕਦੇ ਕਿਸੇ ਛੀਣੀ ਦੇ ਬੱਬਰ ਸ਼ੇਰ ਨੂੰ ਇਹਨਾਂ ਖੇਡ ਮੈਦਾਨਾਂ 'ਚ ਖੇਡਦੇ ਆ ਸੱਟ ਚੋਟ ਨਾ ਲੱਗੇ। ਹੁਣ ਪਤਾ ਕੀ ਹੈ, ਕਈ ਵਾਰੀ ਜਦੋਂ ਕਿਸੇ ਦਾ ਮਾਨ ਸਨਮਾਨ ਹੁੰਦਾ ਹੈ ਵੀ ਫਲਾਣੇ ਨੂੰ ਸਕਾਰਪੀਓ ਮਿਲ ਗਈ, ਫਲਾਣੇ ਨੂੰ ਫਾਰਚੂਨਰ ਮਿਲ ਗਈ, ਉਹਨੂੰ ਹਾਰਲੇ ਮਿਲ ਗਿਆ, ਪਰ ਜਿਹੜੀਆਂ ਸੱਟਾਂ ਚੋਟਾਂ, ਜਿਹੜਾ ਸੰਘਰਸ਼ ਹੈ, ਜਦੋਂ ਬੰਦਾ ਉੱਠਦਾ ਹੈ, ਜਿਹੜੇ ਖਿਡਾਰੀ ਆਪਦੇ ਪਿੰਡਾਂ ਤੇ ਹਟਾਉਂਦੇ ਆ ਉਹ ਦੁੱਖ ਟਾਵੇਂ ਟਾਵੇਂ ਜਾਣਦੇ ਆ। ਪਰ ਜਦੋਂ ਬੰਦਾ ਪੀਕ ਤੇ ਚਲਾ ਜਾਂਦਾ ਹੈ, ਜਦੋਂ ਕਾਮਯਾਬ ਹੋ ਜਾਂਦਾ, ਜਦੋਂ ਸੁਪਰਸਟਾਰ ਬਣ ਜਾਂਦਾ ਹੈ, ਉਦੋਂ ਤੇ ਸਾਰਿਆਂ ਦੀ ਨਿਗਾਹ ਦੇ ਵਿੱਚ ਆ ਜਾਂਦਾ ਹੈ। ਪਰ ਜਿਹੜੀ ਹੈ ਕਈ ਵਾਰ ਬੰਦਾ ਬਹੁਤ ਸੰਘਰਸ਼ ਕਰਦਾ, ਸੱਟਾਂ ਚੋਟਾਂ ਪਿੰਡਾਂ ਤੇ ਹਟਾਉਂਦਾ ਹੈ, ਉਹ ਵੀ ਜਿਹੜਾ ਦੁੱਖ ਹੈ ਬਹੁਤ ਵੱਡਾ ਹੁੰਦਾ। ਧੰਨ ਕਬੱਡੀ ਵਾਲੇ ਤੇ ਧੰਨ ਇਹਨਾਂ ਦੇ ਮਾਪੇ ਹੈ। ਬਹੁਤ ਦੁੱਖ ਲੱਗਦਾ ਜਦੋਂ ਕਿਸੇ ਖਿਡਾਰੀ ਨੂੰ ਸੱਟ ਚੋਟ ਲੱਗਦੀ ਹੈ, ਕਿਉਂਕਿ ਕਬੱਡੀ ਬੂਟੇ ਬਾਈ ਖੇਡਣੀ ਹੋਈ ਬਹੁਤ ਔਖੀ ਹੈ।
ਜਦੋਂ
ਸਟਾਰ ਬਣਨਾ, ਸੁਪਰਸਟਾਰ ਬਣਨਾ, ਲੋਕਾਂ ਦੇ ਦਿਲਾਂ ਤੇ ਰਾਜ ਕਰਨਾ, ਉਹ ਤੇ ਉਸ ਤੋਂ ਵੀ ਬਹੁਤ ਅੱਗੇ ਦੀਆਂ ਗੱਲਾਂ ਹੈ। ਉਹ ਤੇ ਜਦੋਂ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਬੰਦਾ ਉਦੋਂ ਉਸ ਲੈਵਲ ਤੇ ਜਾਂਦਾ ਹੈ। ਪਰ ਸਾਰੇ ਕਬੱਡੀ ਪ੍ਰੇਮੀ ਆਪਾਂ ਇਹਨਾਂ ਖਿਡਾਰੀਆਂ ਲਈ ਅਰਦਾਸ ਬੇਨਤੀ ਜ਼ਰੂਰ ਕਰਿਆ ਕਰੀਏ ਵੀ ਕਦੇ ਕਿਸੇ ਖਿਡਾਰੀ ਨੂੰ ਇਹਨਾਂ ਮੈਦਾਨਾਂ 'ਚ
ਕਦੇ ਕਿਸੇ ਪਲੇਅਰ ਤੇ ਸੱਟ ਨਾ ਲੱਗੇ। ਕਿ ਮੈਂ ਬੇਨਤੀ ਕਰਦਾ ਦਰਸ਼ਕ ਭਰਾਵਾਂ ਨੂੰ, ਤੁਸੀਂ ਸਾਡੇ ਲਈ ਰੱਬ ਹੋ। ਜਦੋਂ ਕਿਸੇ ਪਲੇਅਰ ਤੇ ਸੱਟ ਲੱਗਦੀ ਹੈ ਥੋੜਾ ਰੌਲਾ ਨਾ ਪਾਇਆ ਕਰੋ। ਕੁਝ ਕੁ ਵੀਰ ਵਿੱਚੋਂ ਰੌਲਾ ਪਾਉਣ ਲੱਗ ਪੈਂਦੇ ਆ ਜਾਂ ਕੁਝ ਉੱਦਾਂ ਲੋਈਆਂ ਘਮਾਉਣ ਲੱਗ ਪੈਂਦੇ। ਭਰਾ ਬਣ ਕੇ ਅਸੀਂ ਤੁਹਾਨੂੰ ਰੱਬ ਮੰਨਦੇ ਆ ਤੇ ਤੁਸੀਂ ਸਾਡੇ ਲਈ ਰੱਬ ਵਰਗੇ ਹੋ। ਤੁਹਾਡਾ ਅਸ਼ੀਰਵਾਦ ਹੀ ਬਹੁਤ ਵੱਡਾ ਹੈ। ਥੋੜੀ ਚੋਟ ਲੱਗੀ ਆ ਬਾਲਮ ਧੂੜਕੋਟੀਏ ਦੇ, ਵਾਹਿਗੁਰੂ ਮਿਹਰ ਕਰੇ ਵੀ ਸੱਟ ਜ਼ਿਆਦੇ ਨਾ ਹੋਵੇ। ਅਗਲਾ ਮੈਚ ਵੀ ਬਹੁਤ ਤਗੜਾ ਖੇਡਿਆ ਜਾਵੇਗਾ। ਹਰੀਕੇ ਕਲਾਂ ਤੇ ਕਾਲੋਂ ਕੇ, ਧਨੌਰੀ ਤੇ ਸ਼ੱਕਰਪੁਰ, ਮਾਣੂਕੇ ਤੇ ਬੋਪਰ, ਇਹ ਜਿਹੜੇ ਸਾਰੇ ਮੈਚ ਕੁੱਲ ਮਿਲਾ ਕੇ ਅੱਜ ਦੇ ਇਸ ਕਬੱਡੀ ਕੱਪ ਦੇ ਚੋਟੀ ਦੇ ਮੈਚ ਨੇ। ਉਧਰ ਗੁਰਮਨ ਜਲਾਲ ਦਾ।
ਹੈਲੋ ਬਾਈ, ਜੇ ਇੱਥੋਂ ਯਾਰ ਕੋਈ ਨੇੜੇ ਬਰਫ਼ ਲਿਆ ਸਕਦਾ ਮੇਰਾ ਭਰਾ, ਲਿਆ ਦਿਓ ਯਾਰ ਪੰਜ ਚਾਰ ਮਿੰਟਾਂ 'ਚ। ਹਾਂ, ਇਧਰ ਬਰਫ਼ ਲੈ ਕੇ ਆਓ ਵੀਰਾਂ ਕੇ ਯਾਰ, ਬਰਫ਼ ਜਲਦੀ ਨਾਲ।
ਅੰਦਰ ਪਈ ਆ ਬਰਫ਼, ਭਰਾਣ ਕੇ ਆਪਣੇ ਇੱਕ ਦੋ ਜਣੇ ਯਾਰ ਜਿਨ੍ਹਾਂ ਦੀ ਡਿਊਟੀ ਆ, ਉਹ ਜਲਦੀ ਚੱਕ ਕੇ ਲੈ ਕੇ ਆਇਓ ਬਰਫ਼ ਪਲੀਜ਼।
ਇੱਕ ਇੱਕ ਗੱਡੀ ਰਸਤੇ ਵਿੱਚ ਖੜੀ ਹੈ, ਐਚ ਆਰ ਹਰਿਆਣਾ ਨੰਬਰ ਹੈ ਸਤਾਨਵੇਂ ਸਤਾਹਠ। ਭਰਾ ਬਣ ਕੇ ਉਹ ਗੱਡੀ ਜਿਹੜੀ ਸਾਈਡ ਤੇ ਕਰ ਲਓ, ਬੜੀ ਮਿਹਰਬਾਨੀ।
ਆ ਸਤਾਨਵੇਂ ਸਤਾਹਠ। ਉਧਰ ਸਾਡੇ ਕੇਵਲ ਭਾਊ ਜੈਤੋ ਦਾ ਵੱਡੇ ਵੀਰ ਦਾ ਸਤਾਈ ਤਰੀਕ ਨੂੰ ਇਕੱਤੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨ ਹੋਣ ਜਾ ਰਿਹਾ ਹੈ। ਬਲਜੀਤ ਸੇਖਾ, ਸੰਦੀਪ ਰੱਲੀ, ਭਿੰਦਰ ਮਾਛੀਕੇ ਤੇ ਕਾਕਾ ਸੀਲੋਂ, ਇਹਨਾਂ ਵੀਰਾਂ ਦੇ ਵੱਲੋਂ ਵੱਡਾ ਸਨਮਾਨ ਹੋਵੇਗਾ। ਬਹੁਤ ਵੱਡੀ ਮੁਬਾਰਕਬਾਦ ਸਾਡੇ ਕੇਵਲ ਭਾਊ ਨੂੰ।
ਮੈਚ
ਆਸਟ੍ਰੇਲੀਆ ਵਾਲੇ ਭਰਾਵਾਂ ਦੇ ਵੱਲੋਂ ਵੱਡਾ ਸਨਮਾਨ ਹੋਵੇਗਾ।
ਮੈਚ ਸਮਾਪਤ ਕਰ।